ਲੈ ਵੀ ਮਿੱਤਰੋ, ਅੱਜ ਪਹਿਲਾਂ ਤਾਂ ਅਸੀਂ ਮਾਈਕ ਲਾ ਲਏ ਤੇ ਆਵਾਜ਼ ਪਹਿਲਾਂ ਆਉਂਦੀ ਨਹੀਂ ਸੀਗੀ ਵਧੀਆ ਸਾਰਿਆਂ ਨੂੰ। ਤੇ ਹੁਣ ਗੱਲ ਕਰਦੇ ਆਂ ਗੱਡੀ ਦੀ। ਇੱਕੀ ਅਠਾਸੀ ਗੱਡੀਆਂ ਸਾਡੀਆਂ ਹੀ ਅੱਜ ਤਿੰਨ ਜਾਣੀਆਂ ਨੇ ਇੱਥੋਂ, ਤੇ ਇੱਕ ਚੁਰੰਜਾ ਸੌ ਨੱਬੇ ਵਾਲੀ ਜਾਣ ਲੱਗੀ ਆ। ਤੇ ਜਿਹੜੀ ਇਹ ਗੱਡੀ ਹੈ, ਇਹਦਾ ਥੋੜਾ ਰੇਟ ਚਾਰ ਕੁ ਸੌ ਰੁਪਇਆ ਤੁਹਾਨੂੰ ਮਹਿੰਗਾ ਪੈਣਾ। ਤੇ ਗੱਡੀ ਦੀ ਬੈਟਰੀ ਆ ਜਿਹੜੀ ਮੈਨੂੰ ਲੱਗਦਾ ਡੇਢ ਦੋ ਇੱਥੇ ਪਹਿਲਾਂ ਤਾਂ ਦੇਖੋ ਵੀ ਯੂਜ਼ਿੰਗ ਟਾਈਮ ਹੈਗਾ ਦੋ ਤੋਂ ਤਿੰਨ ਘੰਟੇ ਲਗਾਤਾਰ ਗੱਡੀ ਨੂੰ ਤੁਸੀਂ ਚਲਾ ਸਕਦੇ ਹੋ, ਥੋੜਾ ਟਾਈਮ ਨਹੀਂ ਹੁੰਦਾ ਦੋ ਤਿੰਨ ਘੰਟੇ। ਉਹ ਤੋਂ ਬਾਅਦ ਕੀ ਆ ਮਹਾਰਾਜ ਲਈ ਚਾਰਜਿੰਗ ਹੈ ਨਾ ਛੇ ਤੋਂ ਅੱਠ, ਇਹ ਵੈਸੇ ਲਿਖਿਆ ਹੋਇਆ ਇੰਨਾ ਟਾਈਮ ਇਹਨੂੰ ਲੱਗਦਾ ਨਹੀਂ ਚਾਰਜ ਕਰਨ ਨੂੰ, ਠੀਕ ਆ।
ਚਾਰਜਿੰਗ ਮਤਲਬ ਛੇ ਤੋਂ ਅੱਠ ਘੰਟੇ ਚਾਰਜ ਲਾਉਣਾ ਇਹਨੂੰ। ਹੂੰ
ਸਪੀਡ ਇਹਦੀ ਤਿੰਨ ਪੁਆਇੰਟ ਪੰਜ ਕਿਲੋਮੀਟਰ ਤੇ ਬਹੁਤ ਸੋਹਣੀ ਗੱਡੀ ਆ। ਤੇ ਅੱਜ ਸਾਡੀਆਂ ਹੀ ਤਿੰਨ ਗੱਡੀਆਂ ਜਾ ਰਹੀਆਂ ਨੇ। ਤੇ ਜਦੋਂ ਵੀ ਤੁਸੀਂ ਇਹਨੂੰ ਅਸੈਂਬਲ ਕਰਨਾ, ਕਿਵੇਂ ਅਸੈਂਬਲ ਕਰਨਾ, ਉਹ ਤੁਹਾਨੂੰ ਅਸੀਂ ਅੱਜ ਦੱਸਣ ਲੱਗੇ ਆ। ਤੇ ਅੱਜ ਮੋਟਰਾਂ ਵੀ ਇਹਦੇ ਵਿੱਚ ਪੰਜ ਛੇ ਨੇ।
ਮੋਟਰ ਵਾਲੀ ਮੋਟਰ ਵਾਲੀ ਵੀ ਗੱਲ ਦੱਸ ਦਿਓ। ਛੇ।
ਛੇ ਦਾ ਮਤਲਬ ਕੀ ਹੁੰਦਾ, ਚਾਰ ਤੇ ਤੇ ਚੱਲਦੀ ਆ, ਇੱਕ ਤੇ ਅੱਗੇ ਪਿੱਛੇ ਹੁੰਦੀ ਆ, ਇੱਕ ਇਹ ਉੱਪਰ ਨੂੰ ਜੰਪ ਜਿਹਾ ਕਰਦੀਆਂ, ਇਹ ਜੰਪ ਵਾਲੀਆਂ, ਐਵੇਂ ਹੁੰਦੀਆਂ ਨੇ ਛੇ ਮੋਟਰਾਂ।
ਇੱਕ ਜੰਪ ਵਾਲੀ ਆ ਜਾਂਦੀ ਆ।
ਸਾਨੂੰ ਵੀ ਨਹੀਂ ਸੀ ਪਤਾ, ਅਸੀਂ ਵੀ ਪੁੱਛਿਆ ਵੀ ਭਾਈ ਛੇ ਮੋਟਰਾਂ ਦਾ ਕੀ ਹਿਸਾਬ ਕਿਤਾਬ ਆ, ਫਿਰ ਸਾਨੂੰ ਪਤਾ ਲੱਗਿਆ। ਤੇ ਗੱਡੀ ਦੀ ਕੁਆਲਿਟੀ ਘੈਂਟ ਪੂਰੀ, ਗੱਲਬਾਤ ਓਕੇ ਰਿਪੋਰਟ। ਕਦੋਂ ਕਿਵੇਂ ਖੋਲਣੀ ਆ ਇਹ ਥੋੜਾ ਫੋਕਸ ਕਰਨਾ ਇੱਕੀ ਅਠਾਸੀ ਨੂੰ, ਠੀਕ ਆ। ਕੋਈ ਵੀ ਗੱਡੀ ਆ ਐਵੇਂ ਪਹਿਲਾਂ ਆਰਾਮ ਨਾਲ ਟਾਇਰ ਕੱਢੋ, ਉਸ ਤੋਂ ਬਾਅਦ ਕੋਈ ਚੱਕਰ ਨਹੀਂ ਹੈਗਾ। ਉਸ ਤੋਂ ਬਾਅਦ ਆ ਸੀਟ ਕੱਢ ਲਓ ਇਹਦੀ, ਇਹਦੀਆਂ ਸੀਟਾਂ ਸੂਟਾਂ ਹੀ ਆ ਗਈਆਂ, ਇਹਨੂੰ ਇੱਧਰ ਰੱਖ ਲਓ ਇੱਕ ਸਾਈਡ ਤੇ ਕਰਕੇ।
ਆ ਹਰ ਵਾਰ ਆਹ ਨਾ ਪੈਕਿੰਗ ਦਾ ਬਹੁਤ ਦਿੱਕਤ ਆਉਂਦੀ।
ਜਦੋਂ ਤੁਹਾਡਾ ਬੱਚਾ ਛੋਟਾ ਹੁੰਦਾ ਨੂੰ ਦੂਰ ਥੋੜਾ ਖੇਡਣ ਭੇਜ ਦਿਆ ਕਰੋ, ਜਦੋਂ ਇਹਨੂੰ ਸੈਂਪਲ ਕਰਨਾ ਹੁੰਦਾ ਨਾ, ਮਨ ਵੀ ਮਤਲਬ ਪੰਗੇ ਲਈ ਜਾਂਦੇ ਨਿਆਣੇ ਨਹੀਂ
ਹੂੰ ਇੱਧਰ ਸਮਾਨ ਪਿਆ ਹਲੇ।
ਤੇ ਕੋਈ ਸਮਾਨ ਨਾ ਇੱਧਰ।
ਤੇ ਹੁਣ
ਤੇ ਹੁਣ ਜਿਹੜਾ ਇਹਦਾ ਕਾਗਜ਼ ਹੈ ਇਹਨੂੰ ਇੱਥੋਂ ਐਂ ਕਰ ਦੋ। ਦੇਖੋ ਅਸੀਂ ਤਾਂ ਕਹਿੰਦੇ ਆ ਚਾਹੇ ਸਾਡੇ ਤੋਂ ਅਸੈਂਬਲ ਹੋਏ ਹੀ ਲੈ ਜਾਓ ਚਾਹੇ।
ਲੈ, ਆਹ ਚੀਜ਼ ਹੀ ਬੜੀ ਜ਼ਬਰਦਸਤ ਕੱਢਤੀ।
ਤੇ ਬਾਈ ਤੈਨੂੰ ਮੈਂ ਦੱਸਿਆ ਨਾ, ਦਿਖਾਈ ਮਾੜੀ ਗੱਡੀ ਦਿਖਾ ਕੈਮਰਾਮੈਨ ਇੱਧਰ ਦਿਖਾਓ ਗੱਡੀ।
ਆਹ ਦੇਖੋ, ਇੱਧਰ ਲੈ ਕੇ ਆਓ। ਇੱਧਰ ਤਾਂ ਲਾਈਟਾਂ ਸਾਹਮਣੇ ਫਰੰਟ ਤੇ ਵੀ ਬਣਾਤੀਆਂ ਇਹਨਾਂ ਨੇ।
ਫਰੰਟ ਤੇ ਲਾਈਟਾਂ ਵੀ ਲਿਆਂਦੀਆਂ ਗੱਡੀ, ਤੁਹਾਨੂੰ ਦੱਸਿਆ ਨਾ ਵੀ ਇਹ ਤੁਹਾਨੂੰ ਚਾਰ ਪੰਜ ਸੌ ਰੁਪਈਆ ਮਹਿੰਗੀ ਜ਼ਰੂਰ ਪੈਣੀ ਆ, ਪਰ ਕੁਆਲਿਟੀ ਦੀ ਧੁੱਕੀ ਕੱਢੀ ਪਈ ਆ ਇਹਦੀ, ਹੋਰ ਗੱਲਬਾਤ ਬਣਾਤੀ।
ਵਾਹ, ਬਹੁਤ ਫਰਕ ਆ। ਐਤਕੀ ਤਾਂ ਵੀਲ ਵੀ ਆ ਜਾਂਦੇ, ਪਹਿਲਾਂ ਵਾਲੇ 'ਚ ਵੀਲ ਨਹੀਂ ਸੀਗੇ ਨਾ।
ਹਾਂ ਠੀਕ ਆ, ਵੀ ਮਤਲਬ ਤੁਸੀਂ ਆਰਡਰ ਪਾਉਣਾ ਚਾਹੁੰਦੇ ਹੋ, ਆਪਣਾ ਇੱਕੋ ਹੀ ਨੰਬਰ ਆ ਯੂਵੀ ਟੋਇਜ਼ ਵਾਲੇ ਤੇ ਹੁੰਦਾ। ਪਹਿਲਾਂ ਤਾਂ ਜਦ ਤੁਹਾਨੂੰ ਬੈਟਰੀ ਬਾਰੇ ਸਮਝਾ ਦਈਏ, ਲਿਆ ਮਾੜੇ ਕੋਲ। ਤੇ ਆਹ ਦੇਖੋ ਇਹਦੀ ਇੱਕ ਤਾਰ ਆ ਖੁੱਲੀ ਹੁੰਦੀ ਆ, ਬਾਹਲਾ ਅਲਝਣੇ ਵਾਲਾ ਕੰਮ ਨਹੀਂ ਹੈਗਾ, ਇਹਨੂੰ ਬਸ ਐਂ ਜੋੜ ਦੇਣਾ ਤੁਸੀਂ। ਚੱਕੋ ਹਲੋ, ਆਵਾਜ਼ ਦੇ ਵਿੱਚ ਵੀ ਚੇਂਜ ਲਿਆ ਤਾਂ ਦੇਖੋ ਆ ਵੀ ਦੋਏ ਲਾਈਟਾਂ ਚੱਲਣ ਲੱਗ ਗਈਆਂ ਇਹਦੀਆਂ, ਇੱਕ ਆ ਵੀ ਇੱਕ ਆ ਵੀ। ਹੁਣ ਇਹ ਡਨ ਹੋ ਗਈ। ਹੁਣ ਸਿੱਖੋ ਇਹਨੂੰ ਜੋੜਨਾ ਕਿਵੇਂ ਆ। ਪਹਿਲਾਂ ਗੱਲ ਕਰਾਂਗੇ ਇਹਦੇ ਚਾਰੇ ਟਾਇਰਾਂ ਦੀ। ਮਾਨ ਇੱਧਰਲਾ ਮੂਹਰਲਾ ਟਾਇਰ ਪਾ, ਇੱਧਰੋਂ ਇੱਧਰੋਂ ਮੈਂ ਆਹ ਟਾਇਰ ਪਾਉਣਾ।
ਉਹ ਵੀ ਕਰਦੇ ਆ। ਆਹ ਦੇਖੋ, ਆਹ ਦੇਖੋ, ਐਤਕੀ ਟਾਕੀ ਦੇ ਉੱਤੇ ਤਾਂ ਹੈਂਡਲ ਵੀ ਦਿੱਤੇ ਇੱਧਰਲੇ ਪਾਸੇ, ਇੱਧਰਲਾ ਕਸਣ ਵਾਲਾ।
ਹੂੰ ਇਹ ਹੁਣ ਦਿਖਾਵਾਂਗੇ, ਮਤਲਬ ਤੁਹਾਨੂੰ ਦੱਸਿਆ ਨਾ ਇਹਦਾ ਰੇਟ ਅਲੱਗ ਹੋਊਗਾ, ਉਹ ਤੁਹਾਨੂੰ ਮੈਂ ਦੱਸਦਾ। ਤੇ ਅੱਜ ਕਿੱਥੇ ਕਿੱਥੇ ਮਾਡਲ ਜਾਣੇ ਨੇ ਉਹ ਵੀ ਤੁਹਾਨੂੰ ਦੱਸਦੇ ਆ।
ਫਰੰਟ ਟਾਇਰ ਲਾਉਣਾ ਨੂੰ
ਸਾਰਾ ਸਮਝਾਉਂਦੇ ਅੱਜ।
ਫਰੰਟ ਕਸਣਾ ਪਹਿਲਾਂ।
ਹੂੰ ਟਾਇਰ ਯਾਰ ਸਾਰੀ ਸੇਮ ਜਿਹੇ ਨੇ। ਹੁਣ ਕਈ ਜਾਣੇ ਅਲਝ ਜਾਂਦੇ ਨੇ ਹਨਾ, ਕਈ ਗੱਡੀਆਂ ਨੇ ਤਾਂ ਲੱਗੇ ਲਗਵਾਏ ਆਉਂਦੇ ਹੁੰਦੇ ਨੇ, ਪਰ ਇਹਨਾਂ ਨੇ ਪੂਰੀ ਗੱਡੀ ਅਸੈਂਬਲ ਨਹੀਂ ਕਰਕੇ ਭੇਜੀ ਹੋਈ ਕੰਪਨੀ ਨੇ। ਆਹ ਤੁਹਾਨੂੰ ਅਲੱਗ ਮਿਲਣੇ ਆ ਟਾਇਰ, ਤੁਹਾਨੂੰ ਅਲੱਗ ਮਿਲਣਾ। ਉਸਤਾਦ, ਜਿਹੜਾ ਟਾਇਰ ਆ ਨਾ ਇਹ ਇਹ ਸਾਰੇ ਟਾਇਰਾਂ ਦੇ ਵਿੱਚ ਨਾ ਜਗ੍ਹਾ ਬਣੀ ਹੋਈ ਆ ਸਾਈਡ ਜਿਹੀ ਵਾਲੀ ਹਨਾ। ਆ ਲਓ, ਇਹਦੇ ਵਿੱਚ ਇਹਨੂੰ ਐਂ ਰੱਖਣਾ। ਲਿਆ ਮਨ, ਨਟ ਕੱਢ ਬਾਈ, ਨਟ ਕਿੱਥੇ ਨਟ?
ਟਾਇਰ ਨਟ ਤੇ ਇਹਦੇ ਚ ਪਏ ਆ, ਪਹਿਲਾਂ ਸਾਰੇ ਟਾਇਰਾਂ 'ਚ ਫਿੱਟ ਕਰ ਲਿਆ। ਦੇਖੋ ਬਈ, ਅਲੱਗ-ਅਲੱਗ ਇਹਨਾਂ ਦੇ ਸਾਰਿਆਂ ਦੇ। ਆਹ ਦੇਖੋ, ਅਗਲੇ ਟਾਇਰ ਆ, ਪਿੱਛੇ ਟਾਇਰ ਵਾਲੇ, ਪਿੱਛੇ ਵਾਲੇ ਟਾਇਰਾਂ ਦੇ ਆ ਇਹ। ਆਹ ਦੇਖੋ, ਇਹ ਪਿੱਛੇ ਵਾਲਿਆਂ ਦੇ ਆ ਅੱਧੇ, ਆਹ ਇਹਦੇ ਵਿੱਚ ਪੈਣਗੇ, ਅੱਧੇ ਇਹਦੇ 'ਚ ਪੈਣਗੇ। ਇਹਦਾ ਬਹੁਤ ਫਰਕ ਆ।
ਆਹ ਨਟ ਆ ਗਏ ਸਾਰੇ। ਦੇਖੀ, ਇਹਦੇ ਵਿੱਚ ਅੱਡ ਅੱਡ ਨਟ ਦਿੱਤੇ ਹੋਏ ਇਹਨਾਂ ਨੇ। ਸਾਰੇ ਨਟ ਇਹ 'ਚ ਸਿੱਟ ਲਿਆ ਕਰੋ, ਨਾਲੇ ਖੋਂਦੇ ਨਹੀਂ ਹੈਗੇ। ਆ ਦੇਖੀ, ਇਹਦੇ ਵਿੱਚ ਨਟ ਪਾ ਲਿਆ ਕਰੋ, ਆਹ ਗੱਡੀ ਦੇ ਵਿੱਚ ਹੀ ਪਾ ਲਿਆ ਕਰੋ ਨਟ। ਇਹਨੂੰ ਛੋਟੇ ਨਟ ਲੱਗਣਗੇ। ਲੈ ਮੈਨੂੰ ਉਹ ਦੇ ਪੇਚਕਸ ਜਿਹੜਾ ਮੈਂ ਰੱਖੀ ਫਿਰਦਾ ਸੀ ਉਰੇ। ਵਧੀਆ ਗੱਲ ਆ ਯਾਰ, ਮਾਂ ਨੇ ਵੀਡੀਓ ਬਣਾ ਦਿੰਦੇ ਆਪਾਂ ਨਾ ਵੀ। ਗੱਡੀ ਦੇ ਚਾਰਾਂ ਦੇ ਅਸੀਂ ਆ ਕੱਸਤੇ, ਵੈਸੇ ਤਾਂ ਤਕਰੀਬਨ ਇਹ ਕਸੇ ਆਉਂਦੇ ਹੁੰਦੇ ਨੇ। ਸ਼ਾਇਦ ਆ ਮੈਂ ਪਹਿਲੀ ਗੱਡੀ ਦੇਖੀ ਹੈ ਜਿਹਦੇ ਕਸੇ ਨਹੀਂ ਆਏ। ਬਾਹਲਾ ਕੋਈ ਵੱਡਾ ਕੰਮ ਨਹੀਂ, ਇਹਨੂੰ ਸੈੱਟ ਕਰਕੇ ਚਾਰੇ ਨਾਟੇ ਕੱਸਣੇ ਹੁੰਦੇ ਨੇ ਇਹਦੇ ਵਿੱਚ। ਤੇ ਅਸੀਂ ਰੈਡੀ ਕਰ ਲਿਆ ਆਪਣਾ। ਲੈ ਵੀ ਮਾਨਾ, ਹੁਣ ਚਾਰੇ ਆਪਾਂ ਪਾ ਦਈਏ ਇਹਨਾਂ ਦੇ, ਜਿਹੜੇ ਪਿੱਛੇ ਵਾਲੇ ਨੇ।
ਹਾਂਜੀ ਹਾਂ,
ਪਿੱਛੇ ਆਹ ਆਹ ਪਿੱਛੇ ਵਾਲੇ ਦਾ, ਅੱਗੇ ਵਾਲੇ ਦਾ?
ਸਾਰੇ ਹੀ ਇਹ ਪਿੱਛੇ, ਇਹ ਵੱਡੀਆਂ ਮੋਟਰਾਂ ਪਿੱਛੇ ਵਾਲੀਆਂ।
ਵੱਡੀਆਂ ਮੋਟਰਾਂ ਵਾਲਾ ਪਿੱਛੇ ਵਾਲਾ। ਵੈਸੇ ਤਾਂ ਮੋਟਰਾਂ ਬਰਾਬਰ ਹੀ ਨੇ ਦੋਨਾਂ ਦੀਆਂ। ਤੇ ਚਲੋ ਜੀ, ਆਇਆ ਮਨ, ਪਿੱਛੇ ਚੱਕ ਫਿਰ ਟਾਇਰ। ਪਹਿਲਾਂ ਚਾਰੇ ਟਾਇਰ ਓਕੇ ਕਰ ਲਓ ਤੁਸੀਂ, ਫੇਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਇਹਦੀਆਂ ਬਾਸ਼ਲਾਂ ਕਿਵੇਂ ਪਾਉਣੀਆਂ ਨੇ, ਰੈਡੀ ਕਿਵੇਂ ਕਰਨਾ। ਲਓ, ਆਹ ਬਸ ਇਹਦੇ ਵਿੱਚ ਲੌਕ ਲੱਗ ਗਿਆ। ਲਓ ਜੀ, ਆ ਵੀ ਡਨ ਹੋ ਗਿਆ। ਠੀਕ ਆ, ਲੈ ਹੁਣ ਬਾਸ਼ਲਾਂ ਚੱਕ ਲਓ। ਆ ਦੇਖੋ, ਆ ਬਾਸ਼ਲ ਆ, ਇਹ ਬਾਸ਼ਲਾ ਦੇ ਹਰਪ੍ਰੀਤ ਉਰੇ ਲੈ ਆਉਣਾ ਆ, ਉਰੇ ਪਾ ਲਈ ਮੈਂ। ਠੀਕ ਆ, ਜਿਹੜਾ ਬਲੂ ਕਲਰ ਵਾਲਾ ਇਹ ਉੱਪਰ ਰੱਖ ਲੈਣਾ, ਜਿਹੜਾ ਦੂਜਾ ਉਹ ਵਾਲਾ ਉਹ ਥੱਲੇ ਰੱਖ ਲੈਣਾ। ਥੋੜਾ ਜਿਹਾ ਇਹਨੂੰ ਐ ਘੰਟੀ ਨਹੀਂ ਹੁੰਦੀ, ਤਾਂ ਕਰਕੇ ਇਹਨੂੰ ਪਿਆਰ ਨਾਲ। ਹੁਣ ਇਹਦੇ ਵਿੱਚ ਨਟ ਨੇ ਜਿਹੜੇ ਇਹਦੇ ਤੁਹਾਨੂੰ ਤਕਰੀਬਨ ਨਾਲ ਮਿਲਦਾ ਹੀ ਮਿਲਦਾ ਹੁੰਦਾ ਕਸਣੇ ਵਾਲਾ, ਐਵੇਂ ਦਾ ਆ ਨਾਲ ਆਉਂਦਾ ਹੀ ਆ। ਇਹਨੂੰ ਤੁਸੀਂ ਆਰਾਮ ਨਾਲ ਐਂ ਕੱਸ ਲਓ ਬਸ।
ਬਾਕੀ ਚਾਬੀਆਂ ਪਾਨੇ ਤਾਂ ਹੁੰਦੇ ਹੀ ਘਰੇ ਤਕਰੀਬਨ।
ਬਾਕੀ ਘਰੇ ਚਲੋ, ਹਾਂ ਇਹ ਵੀ ਗੱਲ ਸਹੀ ਆ, ਚਾਬੀਆਂ ਬਾਨੇ ਹੁੰਦੇ ਹੀ ਨੇ। ਆ ਲਓ, ਬਾਸ਼ਲ ਪਾ ਕੇ ਨਟ ਢਿੱਲਾ ਰਹਿ ਗਿਆ। ਦੇਖੋ, ਲੋ ਬਲੂ ਵਾਲਾ ਉੱਪਰ ਰੱਖਣਾ, ਇਹਨੂੰ ਆਰਾਮ ਨਾਲ ਐਂ ਕੱਸ ਦੇਣਾ। ਤੇ ਆਹ ਤੁਹਾਨੂੰ ਨਾਲ ਮਿਲਦੀ ਉਹ ਹੁੰਦੀ ਜਿਹੜੀ ਮਾਨ ਨੇ ਚੋਰੀ ਕਰ ਲਈ।
ਨਹੀਂ, ਆਪਾਂ ਤਾਂ ਵੱਡੀ ਚਾਬੀ ਨਾਲ ਕਸੇ ਆ।
ਆ ਦੇਖੋ, ਇਹਦੇ ਨਾਲ ਐਂ ਕੱਸ ਦੇਣਾ ਤੇ ਕੱਸਣਾ ਉਨਾ ਕੁ ਜਿੱਥੇ ਫੁੱਲ ਟਾਈਟ ਲੱਗਣ ਲੱਗ ਗਿਆ ਤੁਹਾਨੂੰ, ਬਸ ਉੱਥੇ ਛੱਡ ਦੇਣਾ। ਨਾਲੇ ਹੁਣ ਆਹ ਟਾਈਟ ਆ ਤਾਂ ਇੱਥੇ ਹੀ ਟਾਈਟ ਤੇ ਹੀ ਛੱਡ ਦੇਣਾ, ਠੀਕ ਆ। ਉਸ ਤੋਂ ਬਾਅਦ ਇਹਦੇ ਆਹ ਨਵੇਂ ਆਏ ਨੇ ਐਤਕੀ। ਚੱਕੋ ਜੀ, ਦੇਖੋ, ਦਿਖਾਓ ਕੈਮਰਾਮੈਨ ਟਾਇਰ ਦਿਖਾਓ ਮਾੜਾ ਜਿਹਾ। ਘੈਂਟ ਲੱਗਣ ਲੱਗ ਗਿਆ ਨਾ। ਹੁਣ ਪਿੱਛੇ ਵਾਲੇ ਦਾ ਲਾ ਦੋ। ਪਹਿਲਾਂ ਆਪਾਂ ਸਟੈਪੇ ਟਾਇਰਾਂ ਤੇ ਰੱਖਣਾ ਤੇ ਪਹਿਲਾਂ ਇਹਦੇ ਨਟ ਲਾ ਦਈਏ ਰਣਜੀਤ ਪਿਛਲੇ ਦੇ। ਲਓ ਵੀ, ਪਿਛਲੇ ਦੇ ਨਟ ਲਾਉਣ ਲੱਗੇ ਆਪਾਂ, ਜਿਹਦੇ ਵਿੱਚ ਪਹਿਲਾਂ ਬਾਸ਼ਲ ਟਾਇਰ ਤੇ, ਠੀਕ ਆ, ਫੇਰ ਨਟ। ਆ ਲਓ, ਬਹੁਤ ਸੌਖਾ ਕੰਮ ਆ। ਚੱਕੋ, ਬਸ ਐਂ ਕਸੀ ਜਾਣਾ ਆਰਾਮ ਨਾਲ ਬੈਠ ਕੇ। ਮੈਂ ਇੱਕ ਗੱਲ ਫੇਰ ਕਹਿਣਾ, ਹਰੇਕ ਵੀਡੀਓ 'ਚ ਕਹਿਣਾ ਨਾ, ਇਹ ਉਦੋਂ ਕੱਸਣੀ ਆ ਗੱਡੀ ਜਦੋਂ ਤੁਸੀਂ ਫ੍ਰੀ ਮਾਈਂਡ ਹੋ। ਜੇ ਤੁਹਾਨੂੰ ਕੰਮ ਕਾਜ ਨਹੀਂ ਹੈਗਾ, ਵਧੀਆ ਐਨ ਫ੍ਰੀ ਮਾਈਂਡ, ਉਦੋਂ ਕਸੋ ਆਰਾਮ ਨਾਲ, ਕਿਉਂਕਿ ਇਹ ਪਿਆਰ ਨਾਲ ਕੱਸਣ ਵਾਲੀਆਂ ਚੀਜ਼ਾਂ ਨੇ। ਤੇ ਜਦੋਂ ਇਧਰੋਂ ਕੱਸਣਾ, ਦੇਖੋ ਜ਼ਿਆਦਾ ਜ਼ੋਰ ਮਾਰਨੇ ਟੁੱਟ ਵੀ ਜਾਂਦੀ ਹੁੰਦੀ ਆ, ਤਾਂ ਕਰਕੇ ਇਹਨੂੰ ਆਰਾਮ ਨਾਲ ਮਾਰਨ, ਉਧਰ ਪਕੜ ਜਾ ਕਰਕੇ ਰੱਖੀ, ਠੀਕ ਆ। ਆ ਕਿਹਦਾ ਪਿਆਰ ਜ਼ਿਆਦਾ ਗਿਆ, ਕਿਹਦਾ ਫੋਨ ਆ ਮਾਨ? ਉਹ ਹਾਂ ਓਏ, ਉੱਚੀ ਉੱਡਦੀ ਆ ਨਾ, ਫੜ ਕੇ ਰੱਖੀ ਮਾੜਾ, ਇਧਰ ਚਾਬੀ ਲੈ ਲੱਗਿਆ ਹੋਇਆ।
ਲੱਗਿਆ ਲੱਗਿਆ।
ਹੁਣ ਇਹਦੀ ਆ ਗਈ ਵਾਰੀ, ਸਟੀਅਰਿੰਗ ਦੀ ਵਾਰੀ ਆ ਗਈ।
ਸਟੀਅਰਿੰਗ ਦੀ
ਇਹਦੇ ਵਿੱਚ ਨਟ ਲੱਗਦਾ ਕਰ ਲਾ ਕੈਮਰਾਮੈਨ। ਆ ਦੇਖੋ, ਇਹਦੀਆਂ ਤਾਰਾਂ ਨੇ ਇੱਧਰ ਨੂੰ, ਆ ਗਲੀਆਂ ਖਾਲੀ ਨੇ, ਇਹਨੂੰ ਇਹਦੇ ਵਿੱਚ ਤਿੰਨੇ ਗਲੀਆਂ ਆ ਕਰ ਦੇਣਾ। ਲਓ, ਡਨ ਹੋ ਗਿਆ। ਇੱਕ ਵਾਰੀ ਇਹਨੂੰ ਸਟਾਰਟ ਕਰਕੇ ਦੇਖੋ। ਸਟਾਰਟ ਹੋ ਗਈ। ਆ ਦੇਖੋ ਹਾਰਨ, ਠੀਕ ਆ, ਡਨ।
ਗਾਣਾ ਵੀ ਚਲਾ ਦੇ।
ਮਿਊਜ਼ਿਕ ਆ ਲੌਕ ਦਾ ਜਿਹੜਾ ਇੱਧਰ ਦਿਖਾ ਮਾੜਾ ਜਿਹਾ ਨੇੜੇ, ਆ ਤਾਰਾਂ ਹੀ ਵਿੱਚ ਹੀ ਲਾ ਦੇਣੀਆਂ ਨੇ ਇਹਦੇ।
ਆਹ ਲੌਕ ਦਾ ਕਹਿ ਦੇ ਵਿੱਚ ਦੀ ਟਪਾ ਦਿਆ ਕਰ।
ਤੇ ਹੁਣ ਦੇਖਣਾ ਇਹਦੇ ਵਿੱਚ ਲੌਕ ਥੋੜਾ ਜਿਹਾ ਥੱਲੇੋਂ ਆ ਦਿਖਾਈ ਮਾੜੀ ਜੀ।
ਲੈ ਲੋੜ ਹੀ ਨਹੀਂ।
ਆਹ ਨਹੀਂ ਲੋੜ ਪੈਂਦੀ ਕਈ ਵਾਰੀ, ਇਹ ਤੇ ਕਰੀ ਨੇੜੇ, ਥੱਲੇ ਕੈਮਰਾ ਲੈ ਕੇ ਆ।
ਹਾਂਜੀ,
ਜੇ ਕਈ ਵਾਰੀ ਉਰੇ ਥੱਲੇ ਲੈ ਕੇ, ਥੱਲੇ ਆ ਦੇਖ, ਉਰੇ ਆ ਦੇਖ, ਜੇ ਕਈ ਵਾਰੀ ਉਤੋਂ ਗਲੀ ਜੋ ਤੇ ਆਹ ਆਹ ਦਿਖਾ ਜਿੱਧਰ ਮੇਰਾ ਹੱਥ ਆ, ਦੇਖ, ਇਹਨੂੰ ਦੱਬ ਲਓ। ਜੇ ਕਈ ਵਾਰੀ ਉੱਪਰੋਂ ਨਹੀਂ ਸੈੱਟ ਬੈਠ ਰਹੇ ਹੋ, ਗਲੀ ਨਹੀਂ ਦਿਖ ਰਹੀ, ਤਾਂ ਇਹਨੂੰ ਦੱਬ ਕੇ ਰੱਖੋ, ਵਿੱਚ ਜੀ ਨਟ ਨਿਕਲ ਜੂ। ਆ ਜਾ ਹੁਣ ਉੱਪਰ ਲਿਆ ਮਾਨ, ਨਿਕਲਿਆ ਖੜੇ ਯਾਰ, ਸੱਟ ਮਾਰ ਨਹੀਂ ਹੁੰਦਾ ਉਹਨੂੰ। ਚੱਕ, ਠੀਕ ਆ। ਹੁਣ ਆ ਲੈ ਤੂੰ ਕਾਸੇ ਨੂੰ ਇਧਰੋਂ ਇਧਰੋਂ ਇੱਕ ਜਣੇ ਨੇ ਆ ਨਟ ਉਹਦੇ ਵਿੱਚ ਪਾ ਲੈਣਾ, ਇਧਰ ਇੱਕ ਜਣੇ ਨੇ ਫੜ ਕੇ ਰੱਖਣਾ।
ਲੈ ਇਧਰੋਂ ਨਟ ਕਰ
ਚੱਲ, ਇੰਨਾ ਕੁ ਕੰਮ ਆ। ਹੋਰ ਘੁਮਾਈ ਖੜ ਜਾ, ਚੱਲ
ਬਸ।
ਬਸ ਫੁੱਲ ਹੋ ਗਿਆ। Hello, left right left right, okay report. ਹੁਣ ਉਸ ਤੋਂ ਬਾਅਦ ਗੱਲ ਕਰਦੇ ਆ ਇਹਦੀ। ਆ ਜਿਹੜਾ ਕੀ ਲੱਗਦਾ ਹੁੰਦਾ ਇਹ, ਆ ਪਿੱਛੇ ਵਾਲਾ ਆ ਗਿਆ, ਲਾਈਟ ਵਾਲਾ।
ਬੋਰਨਟ ਦੇਣਾ ਕਿਉਂਕਿ ਇੱਥੇ ਫਰੰਟ ਤੇ ਲਾਈਟਾਂ ਦਿੱਤੀਆਂ ਨੇ ਇਹਦੇ।
ਠੀਕ ਆ, ਹੁਣ ਇਹਦੇ ਵਿੱਚ ਮੈਨੂੰ ਲੱਗਦਾ ਇੱਕ ਇੱਕ ਨਟ ਵੀ ਲੱਗੂਗਾ, ਲੱਗਿਆ ਹੋਇਆ ਫਿਰ। ਡਨ।
ਲਓ,
ਦੇਖ ਹੁਣ ਇਹਨੂੰ ਔਨ ਕਰਕੇ ਦੇਖ ਇੱਕ ਵਾਰੀ। ਠੀਕ ਆ, ਇਹ ਜ਼ਰੂਰ ਤੁਸੀਂ ਧਿਆਨ ਰੱਖਣਾ ਭਰਾ ਬਣ ਕੇ ਸਾਰੇ ਜਣਿਆਂ ਨੇ। ਜੇ ਕੋਈ ਕੋਈ ਨਹੀਂ ਕਸੇ ਦੀ ਦੱਸ ਦਾਂਗੇ,
ਆਹ ਦੱਸਣ ਵਾਲੇ ਇੱਕ ਪਹਿਲਾਂ ਐ ਕਿਸੇ ਜਾਂਦੇ ਸੀ, ਹੁਣ ਐ ਹੋ ਗਏ।
ਉਹਦਾ ਡਿਲੀਟ ਉੱਪਰ ਲਾਉਣੀ ਹੀ ਨਹੀਂ ਉਹ। ਇਹ 'ਚ ਸਿੱਟ ਤੇ ਮੈਂ ਲੈ ਮਨ ਚੱਕ ਕੇ ਦਿਖਾਣਾ ਮਣੇ।
ਹੂੰ
ਜਿਹੜੀ ਆ ਤਾਰ ਸੀ ਇਹਦੇ ਵਿੱਚ ਜੀ ਕੱਢ ਕੇ ਆ ਥੱਲੇ ਜੀ ਕੱਢ ਦੇਣੀ ਆ, ਤਾਂ ਕਿ ਜਦੋਂ ਇਹਨੂੰ ਇਹਦੇ ਵਿੱਚ ਲਾਵਾਂਗੇ ਤਾਂ ਤਾਰਾਂ ਵਿੱਚ ਵੜ ਸਕਣ। ਤੇ ਆ ਫੜ ਕੇ ਰੱਖੀ ਰਣਜੀਤ ਮਣਾ, ਤੇ ਤਾਰ ਥੋੜੀ ਕੱਟੀ ਨਹੀਂ ਜਾਊਗੀ ਕਦੇ ਵੀ।
ਤਾਰ ਕੱਟੀ ਨਹੀਂ ਜਾਂਦੀ।
ਹੁਣ ਅਸੀਂ ਆਹ ਤਾਰਾਂ ਨੂੰ ਇਹਦੇ ਵਿੱਚ ਜੀ ਕੱਢਣ ਲੱਗੇ ਆ। ਦੇਖਿਓ ਹੁਣ ਲੋ, ਇਹ ਰਣਜੀਤ ਮਾਨ ਨੇ ਦਿਮਾਗ ਲਾਇਆ।
ਹਲੋ।
ਹੁਣ ਇੱਥੇ ਦੋ ਨਾ, ਹੁਣ ਆਪਾਂ ਜਿਹੜੀ ਇਹਦੀ ਤਾਰ ਆ, ਆ ਜਿਹੜਾ ਸਾਈਡ ਤੇ ਲਾਉਣੇ ਵਾਲਾ ਆ, ਇਹਦੇ ਵਿੱਚ ਲਾਉਣ ਲੱਗੇ ਆ। ਠੀਕ ਆ, ਉਹਨੂੰ ਇਹਦੇ 'ਚ ਕਨੈਕਟ ਕਰਿਆ। ਇਹਦੀ ਤਾਰ ਨੂੰ ਇੱਥੋਂ ਕੱਢ ਕੇ, ਇੱਥੋਂ ਦਿਖਾਈ, ਇਹਦੀ ਤਾਰ ਨੂੰ ਇਹਦੇ ਥੱਲੇ ਜੀ ਕੱਢ ਕੇ, ਉਰੇ ਜੀ ਕੱਢ ਕੇ ਆ ਡੱਬੀ ਨਾਲ ਕਨੈਕਟ ਕਰਤਾ। ਠੀਕ ਆ, ਜਿਹੜੀ ਇਹਦੀਆਂ ਲਾਈਟਾਂ ਦੀ ਸੀ ਉਹ ਇਹਦੇ ਨਾਲ, ਹੁਣ ਇਹਦੇ ਵਾਲੀ ਥੱਲੇ ਨੂੰ ਘੁਮਾ ਕੇ ਇਹਦੇ ਆਹ ਗਲੀ 'ਚ ਕੱਢ ਕੇ ਇਹਦੇ ਨਾਲ ਕਨੈਕਟ ਕਰਤਾ। ਬਸ ਇੰਨਾ ਕੰਮ। ਹੁਣ ਇਹਦੇ ਵਿੱਚ ਪਾਉਣੇ ਇਹਨੂੰ। ਚਲੋ ਜੀ ਡਨ। ਹੁਣ ਉਸ ਤੋਂ ਬਾਅਦ ਜਿਹੜੇ ਆਹ ਦੋ ਨੇ, ਸਹੀ ਗੱਲ ਆ। ਲਓ ਜੀ, ਇਹ ਵੀ ਲੱਗ ਗਿਆ। ਤੇ ਜਿਹੜਾ ਨਟ ਗਿਰਿਆ ਸੀਗਾ ਉਹਨੂੰ ਵੀ ਆਪਾਂ ਇਹਦੇ 'ਚ ਲਾਉਣ ਲੱਗੇ ਆ, ਇਹਨੂੰ ਛੱਡਣਾ ਨਹੀਂ ਹੈਗਾ ਆਪਾਂ ਨਟ ਨੂੰ। ਓਕੇ, ਰਿਪੋਰਟ ਆਪਾਂ ਕਰ ਦਿੱਤੀ ਆ। ਬੈਟਰੀ ਦੀਆਂ ਤਾਰਾਂ ਵੀ ਤੁਹਾਨੂੰ ਸਿਖਾਤੀਆਂ।
ਦੱਬੋ ਨੀਚੇ, ਲੌਕ ਲਾ ਦਿਓ। ਲਓ ਜੀ, ਸਾਡੀ A ਤੋਂ ਲੈ ਕੇ Z ਤੱਕ ਗੱਡੀ ਡਨ ਹੋ ਗਈ। ਚਾਰਜਿੰਗ ਪੁਆਇੰਟ ਤੁਹਾਡਾ ਇੱਥੇ ਲੱਗ ਜਾਣਾ, ਦਿਖਾ ਦੇ ਮਾੜਾ। ਆਹ ਚਾਰਜਿੰਗ ਪੁਆਇੰਟ ਆ, ਚਾਰਜ ਹੋ ਜਾਂਦੀ ਹੈ ਦੋ ਤਿੰਨ ਘੰਟੇ ਚ ਮਤਲਬ ਚਾਰਜ ਹੋ ਜਾਂਦਾ, ਕਈ ਟਾਈਮ ਵਧੀਆ ਚੱਲਦੀ ਆ ਇਹ। ਉਹ ਹੁਣ ਤੁਸੀਂ ਦੇਖਣਾ, ਤੁਹਾਡੇ ਬੱਚੇ ਤੇ ਡਿਪੈਂਡ ਆ। ਚਾਰੇ ਟਾਇਰ ਡਨ ਹੋ ਚੁੱਕੇ ਨੇ, ਇੱਕ ਆ ਪਿੱਛੇ ਆਹ ਲਾ ਦੇਣਾ, ਆਹ ਲਈ ਮਾੜਾ ਪਿੱਛੇ। ਲਓ ਜੀ, ਜਿਹੜਾ ਰੈੱਡ ਵਾਲਾ ਸੀ ਉਹ ਅਸੀਂ ਉਰੇ ਲਾਤਾ ਤੇ ਗੱਡੀ ਰੈਡੀ ਹੈ। ਇਹ ਗੱਡੀ ਜਾਣੀ ਹੈ ਸਾਡੀ ਇੱਕੀ ਅਠਾਸੀ ਤੇ ਇਹਦੇ ਵਿੱਚ ਮੋਟਰਾਂ ਹੈਗੀਆਂ ਨੇ ਵੱਧ, ਇਹਦੇ ਵਿੱਚ ਛੇ ਮੋਟਰਾਂ ਨੇ। ਇਹ ਅੱਗੇ ਪਿੱਛੇ ਵੀ ਚੱਲਦੀ ਆ ਤੇ ਉੱਪਰ ਥੱਲੇ ਵੀ ਹੁੰਦੀ ਆ। ਲਿਆਓ ਆਪਾਂ ਇੱਕ ਇਹਦੀ ਰੀਲ ਪਾ ਦਈਏ ਉਸਤਾਦ ਜੀ।